Let's go, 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 let's ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਇੱਕ ਬਹਾਦਰ ਸਮਰੀਏ ਕਰਨੋਂ ਨੇ ਦੇ ਆਵੇ ਤਾਂ ਇਹ ਸਭ ਥਾਈਓ ਇਸਹਾਏ ਤਾਂ ਤਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜੀ ਦੇ ਸੋਹਣੇ ਪ੍ਰਕਾਸ਼ ਰੂਪ ਕਲ ਜੋ ਸ਼ੁੱਕਰਵਾਰ ਵਾਲੇ ਦਿਨ 18 ਪਹਿਲੂ ਆ ਰਹੇ ਨੇ ਉਸ ਸੰਬੰਧ ਵਿੱਚ ਅੱਜ ਬੀਬੀ ਕੋਲਾ ਜੀ ਭਲਾਈ ਕੇ ਅੰਦਰ ਵਿਖੇ ਸਾਜ ਸੰਗਤ ਜੀ ਮਾ ਪੁਸ਼ਪਾਇ ਸਪੈ ਗੁਰਗਵਾ ਸਿੰਘ ਜੀ ਹੋਰਾਂ ਬਰਨ ਅਰਦਾਸਰੇ ਪਾਈ ਅਰਵਿੰਦਰ ਪਾਸ ਸਿੰਘ ਜੀ ਇੱਤਰ ਸੱਚੇ ਪਾਸ਼ੇ ਦੀ ਮਿਹਰ ਨਾਲ ਵੀਰਵਾਰ ਇਸ ਗੁਰਪੁਰਬ ਨੂੰ ਮਨਾਉਂਦੇ ਹੋਏ ਅੱਜ 사ਤਸੰਗ ਦੇ ਦੀਵਾਨ ਸਜੇ ਨੇ ਸੱਚੇ ਪਾਤਸ਼ਾਹ ਜੀ ਨੇ ਬੜੀ ਮਿਹਰ ਕੀਤੀ ਹੈ ਤਰਸ ਕੀਤਾ ਖੁਸ਼ੀਆਂ ਬਖਸ਼ੀਆਂ ਆਪਣੀਆਂ ਆਪਾਂ ਸਾਰਿਆਂ ਨੂੰ ਬੇਨਤੀ ਏ ਅਸੀਂ ਗੁਰਤੇਗ ਬਾਦਸਾਹ ਜੀ ਦੇ ਇਸ ਮਹਾਨ ਗੁਰਪੁਰਬ ਨੂੰ ਜੋ ਕੱਲ੍ਹ ਵਾਲੇ ਦਿਨ ਆ ਰਹੇ ਹੈ ਗੁਰੂ-ਗੁਰੂ ਕਰਦੇ ਹੋਏ ਕੀਰਤਨ ਕਰਦੇ ਹੋਏ ਕਥਾ ਕਰਦੇ ਹੋਏ ਵੱਧ ਤੋਂ ਵੱਧ ਬਾਣੀ ਪੜ ਕੇ ਘਰਾਂ 'ਚ ਦੀਵ ਮਾਲਾ ਕਰਕੇ ਆਪਾਂ ਗੁਰਪੁਰਬ ਮਨਾਈਏ 사ਤਸੰਗ ਜੀ ਔਰ ਇੱਕ ਦੂਸਰੀ ਬੇਨਤੀ 22 ਅਪ੍ਰੈਲ ਨੂੰ ਇਸੇ ਗੁਰਪਰਵ ਨੂੰ ਸਮਰਪਤ ਮੰਗਲਵਾਰ ਵਾਲੇ ਦਿਨ ਗੁਰੂ ਅਰਜਨ ਦੇਵ ਜੀ ਦੇ ਗੁਰਪਰਵ ਨੂੰ ਸਮਰਪਤ ਸਾਜ ਸੰਗਤ ਦੀ ਇੱਕ ਵਿਸ਼ੇਸ਼ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਜਿਹੜਾ ਸਵੇਰੇ 10:00 ਵਜੇ ਤੋਂ ਲੈ ਕੇ 5:00 ਵਜੇ ਤੱਕ ਚੱਲੇਗਾ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਜਿਹੜੇ ਬਲੱਡ ਦੇਣ ਦੇ ਚਾਹਵਾਨ ਨੇ ਉਹ ਆਪਣਾ ਖੂਨ ਦੇ ਕੇ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਆਪਾਂ ਕੰਮ ਆ ਸਕੀਏ ਤੇ ਜਿਹੜੇ ਹੋਰ ਪੱਖੋਂ ਕੋਈ ਸੇਵਾ ਕਰਨੇ ਚਾਹੁੰਦੇ ਨੇ ਉਹ ਵੀ ਆਪ ਜੀ ਸਾਨੂੰ ਦਰਸ਼ਨ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ